ਦਿਨਾਂ ਤੋਂ ਢਾਣੀ ਦੇ ਇਹ ਕਿੰਨੀ ਵਾਟ ਤੋਂ ਤੁਸੀਂ ਇਹ ਫਿਰ ਮੋਢੇ ਤੇ ਚੱਕ ਕੇ ਲਿਆਏ ਹੋ?
ਇਹ ਦਾਨੀ ਸੱਜਣ ਦੇ ਕੇ ਗਏ ਮੋਢੇ ਚੱਕ ਕੇ, ਅਸੀਂ ਤਾਂ ਕੀ ਵਿਚਾਰੇ, ਸਾਡੇ ਤਾਂ ਆਪਦਾ ਵਿਚਾਰਾ ਡੁੱਬ ਗਿਆ ਜੀ।
ਹਾਂ।
ਇਹ ਦਾਨੀ ਸੱਜਣ ਦੇ ਕੇ ਸਾਡੇ ਤਾਂ ਵਹੀਕਲ ਨਹੀਂ ਚੱਲ ਰਿਹਾ ਕੋਈ, ਕਿਤੇ ਜਾਣ ਜੋਗੇ ਤੇ ਅਸੀਂ ਹੈ ਨਹੀਂ ਗੇ।
ਵੀ ਵਹੀਕਲ ਨਹੀਂ ਚੱਲ ਰਿਹਾ ਨਾ? ਹਾਂਜੀ।
ਇਹ ਹੁਣ ਪਾਉਣ ਲੱਗਿਆ ਤੇ ਪਸ਼ੂਆਂ ਦੇ ਥੱਲੇ ਗੋਡੇ ਗੋਡੇ ਪਾਣੀ, ਕੀ ਕਰੀਏ? ਪਸ਼ੂ ਬੰਨ੍ਹਣ ਜੋਗਾ ਸੁੱਕਾ ਥਾਂ ਵੀ ਕੋਈ ਨਹੀਂ ਹੈਗਾ ਕਿਸੇ ਪਿੰਡ ਦੇ ਵਿੱਚ ਵੀ ਸੁੱਕਾ ਥਾਂ ਵੀ ਹੋਵੇ।
ਹਾਂਜੀ। ਜੀ।
ਮੈਂ ਤੁਹਾਨੂੰ ਕਹਿੰਦਾ ਵੀ ਅਗਾਂਹ ਥੋੜੇ ਕੈਮਰਾ ਮਾਰ ਲਓ ਅਗਲੇ ਪਾਸੇ ਆਣ ਕੇ ਤਾਂ ਆ ਜਾਓ ਕਰਕੇ।
ਹਾਂਜੀ ਹਾਂਜੀ ਹਾਂਜੀ। ਬਹੁਤ ਜਿਵੇਂ ਦਿੱਕਤ ਆ ਰਹੀ ਹੈ ਹੁਣ ਤੁਸੀਂ ਦੇਖ ਰਹੇ ਹੋ।
ਇਹ ਵੀਰ ਜੀ ਜਾ ਰਹੇ ਨੇ ਜਿਹੜੇ ਚਾਰਾ ਚੱਕ ਕੇ, ਇਹਨਾਂ ਦੇ ਡੰਗਰਾਂ ਦੇ ਥੱਲੇ ਪਾਣੀ ਹੋ ਗਿਆ।
ਹਾਂਜੀ ਹਾਂਜੀ।
ਮੈਂ ਅੱਗੇ ਹੀ ਹੁਣੇ ਕਿਹਾ ਸੀ, ਇਹਨਾਂ ਦੇ ਘਰੇ ਕਹਿਣ ਗਿਆ ਸੀ।
ਮੇਰੀ ਹਵੇਲੀ ਵਿੱਚ ਚਾਰ ਚਾਰ ਫੁੱਟ ਪਾਣੀ ਆ, ਹਵੇਲੀ ਵਿੱਚ ਹੀ ਨਿਗਾਹ ਮਾਰ ਲਓ, ਡੰਗਰ ਥੱਲੇ ਨਿਗਾਹ ਮਾਰ ਲਓ, ਬਹੁਤ ਹਾਲਾਤ ਮਾੜੇ।
ਹਾਂਜੀ ਹਾਂਜੀ। ਹਾਂਜੀ। ਜੀ।
ਚਲੋ ਪਾਣੀ ਕੁਦਰਤ ਦੀ ਜਿਵੇਂ ਕਹਿੰਦੇ ਮਾਰ ਹੈਗੀ, ਚਲੋ ਮਾਰ ਸਮੇਂ ਵੀ ਚਲੋ ਕੋਈ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਇਹਦਾ ਕੋਈ ਪ੍ਰਬੰਧ ਪੁਖਤਾ ਪ੍ਰਬੰਧ ਕਰਨਾ ਚਾਹੀਦਾ ਇਹਦਾ ਤਾਂ ਕਰਕੇ।
ਹਾਂਜੀ। ਹਾਂਜੀ। ਜੀ। ਜੀ। ਕਿਹੜੀ ਵੀ ਸੰਸਥਾ ਨਾਲ ਜੁੜੇ ਹੋਏ ਨੇ, ਕਿਹੜੇ ਧਰਮ ਨਾਲ ਜੁੜੇ ਹੋਏ ਨੇ, ਉਹਨਾਂ ਨੇ ਆਦੀ ਜਾਣਕਾਰੀ ਦਿੱਤੀ। ਤੁਸੀਂ ਆਪਣਾ ਆਪਣੀ ਰਾਏ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੋ ਢਾਣੀ ਬਚਨ ਸਿੰਘ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ, ਕਈ ਦਿਨਾਂ ਤੋਂ ਇਸ ਪਿੰਡ ਦੇ ਵਿੱਚ ਪਾਣੀ ਐਂਟਰ ਹੋਇਆ ਹੈ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀਗੇ। ਤੇ ਇਹ ਕਿਸਾਨ ਸਨ ਸਾਡੇ ਨਾਲ ਬਲਦੇਵ ਸਿੰਘ ਜੀ, ਜੋ ਢਾਣੀ ਬਚਨ ਸਿੰਘ ਤੋਂ ਵਾਸੀ ਨੇ, ਜਿਨ੍ਹਾਂ ਨੇ ਆਪਣਾ ਆ ਚੱਕ ਖੀਵੇ ਵਾਲੀ ਸਾਈਡ ਐਂਟਰੀ ਦਾ ਹਾਲ ਦੱਸਿਆ, ਕਿਉਂਕਿ ਇਸ ਸਾਈਡ ਪਹਿਲੇ ਪਾਣੀ ਨਹੀਂ ਸੀ, ਪਰ ਆ ਦੋ ਦਿਨ ਤੋਂ ਇੱਧਰ ਪਾਣੀ ਇੰਨਾ ਹੋ ਗਿਆ ਵੀ ਹੁਣ ਦੇਖੋ ਇੱਕ ਤਰ੍ਹਾਂ ਦਾ ਦਰਿਆ ਦਾ ਰੂਪ ਧਾਰਨ ਕਰ ਗਿਆ। ਸੋ ਫਿਰ ਕਿਸੇ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ, ਬਣੇ ਰਹਿਣਾ ਸਾਡੇ ਨਾਲ।